ਆ ਮਾਛੀ ਵਾਲਾ ਪਿੰਡ ਜੇ ਤੇ ਇੱਥੇ ਵੀ ਬਹੁਤ ਸਾਰੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਵਾ ਤੇ ਨਾਲ ਹੀ ਘੋਨੇਵਾਲ ਪਰਲੇ ਪਾਸੇ ਉਹ ਵੀ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਜਿਹੜੇ ਘਰਾਂ ਦਾ ਨੁਕਸਾਨ ਹੋਇਆ ਤੁਹਾਨੂੰ ਦਿਖਾਉਂਦੇ ਆ ਕਿ ਬਹੁਤ ਕਿੰਨਾ ਕਿੰਨਾ ਨੁਕਸਾਨ ਜਿਹੜਾ ਹੈ ਉਹਨਾਂ ਦੇ ਲੋਕਾਂ ਦਾ ਹੋਇਆ।
ਆਹ ਘਰ ਹੋਣਾ ਥੱਲੇ ਇਹਦੀ ਸਾਈਡ ਤੋਂ ਵੇਖ ਲੋ, ਆਹ ਘਰ ਤੋਂ ਇਹਦੀ ਸਾਈਡ ਤੋਂ ਉਹਦੀ ਇਹ ਆਹ ਘਰ ਹੀ ਇਹ ਆਹ ਓਏ ਉਹ ਥੱਲੇ ਮੂੰਹ ਕਰਾ ਕੇ
ਹਾਂਜੀ। ਹਾਂ। ਕਿਹੜਾ ਘਰ ਆ? ਓ ਆਹ ਵੇਖੋ,
ਨੁੱਕਰਾਂ ਹੀ ਲੱਥ ਗਈਆਂ ਨੁੱਕਰਾਂ।
ਨੁੱਕਰ ਹੀ ਲੱਥੀ ਕਿਸੇ ਦੇ ਘਰ ਦੀ। ਆਹ ਤੂੜੀ ਵਾਲੇ ਬਰਾਂਡੇ ਦੀ ਕੀ ਹਾਲ ਹੋਇਆ।
ਤੂੜੀ ਦਾ ਕੋਠੇ ਤੇ ਨੁੱਕਰ ਜਿਹੜੀ ਖਰਾਬ ਹੋ ਗਈ ਉਹ ਉੱਥੋਂ ਹੀ।
ਹਾਂ। ਆਹੋ।
ਇੱਥੇ ਰਹਿਣਾ।
ਇੱਥੇ ਜਿਹੜੀ ਜਿਹਦੀ ਬਹੁਤ ਵੱਡੀ ਕੋਠੀ ਸੀ ਉਹ ਜਿਹੜੀ ਟੁੱਟ ਗਈ ਆ, ਉਹਦੇ ਵੱਲ ਤੇ ਸਾਰਿਆਂ ਦਾ ਧਿਆਨ ਗਿਆ ਤੇ ਜਿੱਦਾਂ ਐਦਾਂ ਦੇ ਲੋਕਾਂ ਦੇ ਘਰਾਂ ਦੇ ਹਨਾ ਨੁਕਸਾਨ ਹੋਏ ਆ, ਹਾਂ, ਜਿਹਦੇ ਬਹੁਤ ਮਾਤੜ ਆ, ਜਿਨ੍ਹਾਂ ਦੇ ਬਹੁਤ ਬਹੁਤ ਨੁਕਸਾਨ ਹੋ ਗਏ, ਉਹਨਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਜਾਣਾ ਵੀ ਹਾਂਜੀ ਇਹਨਾਂ ਦੇ ਵੀ ਘਰਾਂ ਦੇ ਨੁਕਸਾਨ ਹੋਏ ਆ।
ਆ ਹੁਣ ਆਏ ਕਿ ਮਾਤੜ ਦੀ ਵਿਚਾਰੇ ਇਹ ਵਿਚਾਰੇ ਮਾਤੜ ਦੀ ਤੇ ਆ ਮਿੱਟੀ ਬਾਹਰ ਦਿੱਤੀ ਪਰ ਨਾ ਮਾਸ਼ੀ ਹੋਈ ਕਿੱਥੋਂ ਹੋ ਗਈ।
ਓ ਹੋ ਹੋ ਹੋ।
ਇੱਕ ਸਾਹਮਣੇ ਮੇਨ ਤੁਸੀਂ ਜਿਹੜੀ ਤੋੜਦੀ ਹੁੰਦੀ ਆ, ਉਹ ਸਾਹਮਣੇ ਬਾਬਾ ਬਾਬਾ ਜੀ ਦੀ ਜਗ੍ਹਾ ਹੀ ਇੱਥੋਂ ਤੁਸੀਂ ਟੁੱਟੀ ਦੂਜੀ ਰੀ ਜਿਹੜੀ ਪਿੰਡ ਵਾਲਿਆਂ ਨੂੰ ਪਿੰਡ ਵਾਲੇ ਨਹੀਂ ਨਾ ਤੋੜ ਦਿੰਦੇ।
ਹੂੰ। ਹਾਂ। ਅੱਛਾ, ਹਾਂਜੀ ਹਾਂਜੀ। ਆਹੋ।
ਪਿੰਡ ਵਾਲੇ ਇਸ ਕਰਕੇ ਨਹੀਂ ਤੋੜ ਦਿੰਦੇ ਵੀ ਸਾਡਾ ਮਾਛੀਵਾਲ ਪਿੰਡ 'ਚ ਪਾਣੀ ਵੜ ਜਾਣਾ, ਰੋੜ ਪਿੰਡ ਰੁੜ ਜਾਣਾ।
ਪਾਣੀ ਵੜ ਜਾਣਾ, ਹਾਂ।
ਉਹ ਫਿਰ ਬਾਬੇ ਬਗਨ ਸ਼ਾਹ ਦੀ ਜਗ੍ਹਾ ਉਹ ਸਾਹਮਣੇ, ਉਹ ਜਿੱਥੇ ਸਫੇਦੇ ਆ।
ਹਾਂਜੀ ਹਾਂਜੀ।
ਫਿਰ ਬਾਬੇ ਬਗਨ ਸ਼ਾਹ ਨੇ ਬਚਾਇਆ ਘੋਨੇਵਾਲ ਨੂੰ ਉਥੋਂ।
ਆਹੋ ਆਹੋ। ਹਾਂ।
ਸਾਰੀ ਤੁ- ਅਹ ਤੁਸੀਂ ਟੁੱਟੀ ਵੀ ਉੱਥੋਂ ਹੀ, ਉਹ ਜਿੱਥੇ ਬਾਬਾ ਜੀ ਦਾ ਮਤਲਬ ਸਭ ਦਰਬਾਰ ਹੈ ਨਾ।
ਹਾਂਜੀ। ਹਾਂ।
ਹੁਣ ਆਹ ਗਾਰ ਵਿਖਾ, ਆਹ ਕੋ ਝੋਨੇ ਦੇ ਉੱਤੇ ਗਾਰ, ਇੱਕ ਪਾਸੇ ਝੋਨਾ ਨੰਗਾ, ਇੱਕ ਪਾਸੇ ਗਾਰ ਵੇਖੋ।
ਹਾਂ।
ਇਹ ਗਾਰ ਤਿੰਨ ਦੋ ਦੋ ਤਿੰਨ ਤਿੰਨ ਫੁੱਟ ਆ, ਇਹਨੇ ਆਪਣਾ ਉਹ ਨਹੀਂ ਹੁੰਦਾ ਦੇ ਸਾਹਮਣੇ ਵਿਖਾ।
ਹਾਂ।
ਆਹ ਘਰ ਆ ਤੇ ਉਹਦੇ ਸਾਹਮਣੇ ਉਹ ਖੱਬੇ ਪਾਸੇ ਸਾਹਮਣੇ ਜ਼ੂਮ ਕਰ ਉਧਰ ਨੂੰ ਜਿੱਥੇ ਤੁਸੀਂ ਟੁੱਟੀ ਆ।
ਕੀਤਾ ਜੇ।
ਇੱਕ ਇਹ ਵੀ ਨਾ ਜਿੱਦਾਂ ਘੋਨੇ ਵਾਲਾ ਘਰ ਨਹੀਂ ਉਹ ਜਿਹੜਾ, ਇਹਦੀ ਉਹ ਤੁਸ- ਅਹ ਸਿੱਧੀ ਤੁਸੀਂ ਟੁੱਟੀ ਆ ਤੇ ਸਿੱਧਾ ਦੀ ਵੱਜੀ ਆ ਮੰਮੀ ਹਵੇਲੀ ਦੇ ਵਿੱਚ ਵੱਜੀ, ਅਹ ਮਤਲਬ ਹਵੇਲੀ ਨੂੰ ਪਾਣੀ ਵੱਜਾ।
ਹਾਂਜੀ। ਆਹੋ। ਪਾਣੀ। ਹਾਂ ਹਾਂ।
ਬਸ ਇਹਦਾ ਇਹ ਫਰਕ ਰਹਿ ਗਿਆ ਵਾ ਵੀ ਉਦੋਂ ਪਾਣੀ ਦੋ ਤਿੰਨ ਥਾਂ ਤੋਂ ਧੁੱਸੀਆਂ ਟੁੱਟ ਗਈਆਂ ਸੀ, ਉਹਦੇ ਕਰਕੇ ਬਚਾਅ ਹੋ ਗਿਆ।
ਅੱਛਾ ਅੱਛਾ, ਠੀਕ ਆ।
ਤੇ ਹ- ਅਸੀਂ ਭੈਣ ਭੈਣ ਘੋਨੇ ਵਾਲਾ ਸਾਡੀ ਵਿਆਹੀ, ਅਸੀਂ ਉੱਥੇ ਚੱਲੇ ਆ, ਕੱਪੜੇ ਲੈ ਕੇ ਨਹੀਂ ਕੋਈ ਹਲੇ।
ਚਲੋ ਕੋਈ ਨੀ।
ਬੀਬੀ ਦੇ ਕੱਪੜੇ ਵੰਡਣੇ ਸੀ, ਕੱਪੜੇ ਦੇ ਦੇਣੇ।
ਆਹ ਕਿਸੇ ਦੇ ਵਿਚਾਰੇ ਦਾ ਘਰ ਹੀ ਵੇਖੋ ਡੁੱਬ ਗਿਆ ਜੇ, ਨੀਵਾਂ ਹੋਣਾ ਨਾ ਕਾਫੀ ਤੇ ਕਿੰਨਾ ਨੁਕਸਾਨ ਹੋ ਗਿਆ।
ਨਹੀਂ ਤਾਂ ਭੈਣ ਆ ਘੋਨੇ ਵਾਲਾ, ਉਹਨੂੰ ਚੱਲੇ ਮਿਲਣ।
ਇਹ ਵੀ ਕਿਸੇ ਨੂੰ ਹੁਣ ਕੋਈ ਘਰ ਬਣਾ ਕੇ ਦਵੇਗਾ ਨਾ ਫੇਰ ਹੀ ਆ।
ਆਹ ਵੇ ਕਮਰਾ ਵੇ,
ਆਵੇ ਆਵੇ।
ਓਹੋ।
ਆ ਇੱਕੋ ਕਮਰਾ ਇਹਦੇ ਵੀ ਸਾਰਾ ਡੁੱਬ ਗਿਆ। ਤੁਸੀਂ ਉੱਥੋਂ ਟੁੱਟੀ ਆਵੇ ਫਿਰ।
ਆਹੋ। ਹਾਂ।
ਓਹੋ,
ਇਹ ਮਹਾਰਾਜ ਆਉਂਦੇ ਆ
ਤੇ ਹੁਣ ਇਹਨਾਂ ਨੂੰ ਵੀ ਕੋਈ
ਜਿਹੜੀਆਂ ਆਹ ਤੁਸੀਂ ਟੁੱਟੀਆਂ ਨੇ ਨਾ
ਤਾਂ ਨੂੰ
ਦਵੇਗਾ ਬਣਾ ਕੇ ਘਰ।
ਮੰਮੀ, ਜਿਹੜੀ ਆਹ ਤੁਸੀਂ ਟੁੱਟੀਆਂ ਨੇ, ਇਹ ਚੱਕਦਮ ਹੀ ਟੁੱਟੀਆਂ ਨੇ,
ਆਹੋ। ਹੂੰ ਹੂੰ।
ਤਾਂ ਨੂੰ ਨਾ ਵੇਖੋ, ਹਮੇਸ਼ਾ ਆਂਦੇ ਤਾਂ ਨੂੰ ਵੇਖੋ।
ਕਿਉਂਕਿ ਮੇਨ ਉਹੀ ਤੁਸੀਂ ਇਹ ਇਹ
ਠਾਂ ਨੂੰ
ਹਾਂਜੀ ਹਾਂਜੀ
ਇਹ ਜੱਕਦਮ ਟੁੱਟ ਗਈਆਂ ਨਾ ਤੁਸੀਂ, ਉਹਦੇ ਕਰਕੇ ਪਾਣੀ ਪਿੰਡ ਮਾਛੀ ਵਾਲ ਵੜਿਆ ਵਾ।
ਵੇਖੋ, ਠਾਂ ਨੂੰ। ਹੂੰ।
ਹੁਣ ਆਹ ਬੰਦੇ ਜਿਹੜੇ ਉਹਦੇ ਵਿਚਾਰੇ ਉੱਦਾਂ ਬੈਠੇ ਹੋਣੇ ਵੀ ਸਾਡੇ ਨਹੀਂ ਟੁੱਟਣੀ ਹਨਾ,
ਹਾਂ।
ਆ।
ਇਹ ਜੱਕਦਮ ਤੁਸੀਂ ਟੁੱਟੀ ਹੈ ਨਾ, ਫੇਰ ਕਰ ਨੁਕਸਾਨ ਹੋਇਆ।
ਹੂੰ।
ਹੀਰੇ, ਆਪਾਂ ਆਪਣੇ ਘਰਾਂ 'ਚ ਕਹਿੰਦੇ ਆ, ਸਾਨੂੰ ਆਪਣੇ ਘਰਾਂ ਤੋਂ ਵੀ ਅਜੇ ਕਈਆਂ ਗੱਲਾਂ ਤੋਂ ਦੀ ਹਾਏ ਸਾਡਾ ਕੋਠਾ ਕੱਚਾ, ਹਾਏ ਸਾਡਾ ਵਿਹੜਾ ਕੱਚਾ, ਹਨਾ?
ਹਾਂਜੀ
ਹਾਂਜੀ।
ਤੇ ਜਦੋਂ ਆਂਦੇ ਆਹ ਚੀਜ਼ਾਂ ਵੇਖੋ, ਆਹ
ਆਪਣੇ ਤੋਂ ਥੱਲੇ ਵੇਖਣਾ ਚਾਹੀਦਾ ਵਾ, ਕਦੀ ਵੀ
ਤਾਂ ਨੂੰ ਨਾ ਵੇਖੋ ਜੀ, ਉਹ
ਚੀਜ਼ਾਂ ਵੇਖੋ। ਹਾਂ
ਤਾਂ ਨੂੰ ਵੇਖਣਾ ਚਾਹੀਦਾ।
ਕੁਲਦੀਪ ਰੰਧਾਵੇ ਦਾ ਗਾਣਾ ਨੀ ਗਾ,
ਹਾਂ
ਆਹੋ।
ਭੱਠਿਆਂ ਤੇ ਜਿਹੜੇ ਇੱਟਾਂ ਪਾਉਂਦੇ, ਸੜਕਾਂ ਤੇ ਜਿਹੜੇ ਰੋੜੀ ਕੁੱਟਣ, ਉਹ ਵੀ ਤਾਂ ਇਨਸਾਨ ਮਾਲਕਾ ਤੇਰੇ ਆ।
ਆਹੋ। ਹੂੰ।
ਹਾਂ, ਬਾਬਾ ਜੀ ਰੱਖ ਲਿਆ ਪਿੰਡ ਨੂੰ ਬਚਾ।
ਆਹੋ।
ਸਹੀ ਗੱਲ ਜੀ।
ਜੀ ਨੇ ਮੈਂ ਏਸੀ ਲਾਇਆ ਹੀ ਆਪਣੇ ਕਮਰੇ 'ਚ, ਟੈਲਾਂ ਲਾਈਆਂ ਹੈਂ।
ਟਰੈਕਟਰ ਬੰਦ ਕਰਦਾ ਪੰਜ ਮਿੰਟ
ਓਹੋ,
ਕਰਦੇ ਬੰਦ ਥੋੜਾ ਟਾਈਮ।
ਚਲੋ। ਆ ਸਾਡੇ ਭਾਈ, ਅਸੀਂ ਆਏ ਘੋਨੇਵਾਲ ਭੈਣ ਹੁਣਾਂ ਦੇ ਘਰੇ ਤੇ ਉੱਥੇ ਆਣ ਕੇ ਵੇਖਿਆ ਇਹਨਾਂ ਦਾ ਤੂੜੀ ਵਾਲਾ ਬਰਾਂਡਾ ਸੀਗਾ ਤੇ ਸਾਰਾ ਤੂੜੀ ਵਾਲਾ ਬਰਾਂਡਾ ਉਹ ਪਿੱਛੋਂ ਡਿੱਗ ਗਿਆ ਜੇ।
ਆ ਤੂੜੀ ਵੀ ਖਰਾਬ ਹੋਈ ਆ ਸਾਰੀ ਤੂੜੀ ਆਵੇ
ਪਿੰਡ ਘੋਨੇਵਾਲ
ਆਵੇ।
ਲੋਕੀ ਨਾ ਜਨਰੇਟਰ ਚਲਾ ਚਲਾ ਕੇ ਤੇ ਆਪਣਾ ਡੇ ਆ।
ਅੱਜ ਬੱਤੀ ਆਈ ਆ ਬਾਰਾਂ ਤੇਰਾਂ ਚੌਦਾਂ ਦਿਨਾਂ ਬਾਅਦ।
ਆਹੋ, ਸਾਰਾ ਬਰਾਂਡਾ ਡਿੱਗ ਗਿਆ ਜੇ ਤੂੜੀ ਵਾਲਾ।
ਆ ਸਾਰਾ ਡਿੱਗ ਪਿਆ। ਇਦਾਂ ਚੱਲਦੀ ਰਹਿੰਦੀ। ਉਹ ਤੈਨੂੰ ਵਿਖਾਉਂਦੇ ਆ ਕਿੱਥੋਂ ਕਿੱਥੋਂ ਤੱਕ ਪਾਣੀ ਆਇਆ ਜੀ।
ਹਾਂਜੀ, ਚਲੋ।
ਅੱਗੇ ਆ ਤੁਹਾਨੂੰ ਪਾਣੀ ਦਾ ਲੈਵਲ ਚੈੱਕ ਪਾਣੀ ਦਾ ਲੈਵਲ ਚੈੱਕ ਕਰਾਉਣੇ ਵੀ ਕਿੰਨੀ ਕਿੰਨੀ ਉੱਤੇ ਪਾਣੀ ਗਿਆ ਹੈ।
ਹੂੰ ਹੂੰ
ਆਓ ਵੇ, ਆਓ ਅੱਗੇ ਕਰਨਾ।
ਆਓ ਹਾਂ, ਉਹ ਬਾਰੀ ਜਿਹੜੀ ਲੱਗੀ ਆ ਨਾ ਉਹਨੂੰ ਹਨਾ।
ਇਹ ਜਾਲੀ ਜਾ ਜਿੱਥੇ ਤੱਕ ਜਾਲੀ ਉੱਥੋਂ ਤੱਕ ਪਾਣੀ ਸੀ।
ਆਹੋ,
ਮਤਲਬ ਕਿੰਨੇ ਕਿੰਨੇ ਹੋ ਫੁੱਟ, ਤੇ
ਬਹੁਤ ਪਾਣੀ ਸੀਗਾ,
ਜੇ ਅੱਠ ਅੱਠ ਦਸ ਦਸ ਫੁੱਟ ਪਾਣੀ ਉਹ ਜਾਲੀ ਤੱਕ ਪਾਣੀ ਅੰਦਰ ਦਾ।
ਪੰਦਰਾਂ
ਤੰਦਰਾ ਪੂਰਾ ਭਿੱਜਾ ਸੀਗਾ।
ਕਿੰਨੀਆਂ ਤੂੜੀ ਵਿਚਾਰੀ
ਆਹ ਬੈੱਡ ਹੈਗਾ, ਇੱਕ ਬੈੱਡ
ਆਹ ਵੇਖੋ ਬੈੱਡ,
ਆਹੋ, ਇਹਦੀ ਰਿਪੇਅਰ ਹੋਣੀ।
ਰਿਪੋ ਨਹੀਂ ਨਹੀਂ, ਇਹ ਨਹੀਂ ਹੋਣੀ ਰਿਪੇਅਰ ਨਹੀਂ, ਬਕਾਰ ਆ, ਥੱਲੋਂ
ਅਖਬਾਰ ਹੋ ਗਿਆ।
ਇਹ ਖਰਾਬ ਹੋਇਆ ਸਾਰਾ ਹੀ।
ਉਖੜ ਗਿਆ।
ਇੰਨੇ ਦਿਨ ਤੇ ਪਾਣੀ 'ਚ ਰਿਹਾ ਵਿਚਾਰਾ ਤੇ।
ਆਹੋ, ਹਾਂ, ਫੁੱਲ ਗਿਆ ਏ।
ਆਹ
ਇਹ ਅੰਜੂ ਦਾ ਗਾਂ ਜੀ ਥੋੜਾ
ਹਾਂ,
ਚਲਾ ਅੰਜੂ ਦੇ ਅੰਦਰ ਵੇਖਦੇ।
ਮੈਂ ਫੋਟੋਆਂ ਲਵਾਓ ਇਹਨਾਂ ਦੀਆਂ।
ਚਲੋ।
ਆ ਮੁੰਡੇ ਨਾਲ
ਇੱਧਰ ਆ ਕੰਮ ਨਹੀਂ ਚਲੇ ਇਹਨੇ ਕਰਨਾ, ਉਹਨਾਂ ਨੇ ਕਰਨਾ ਉਹ।
ਚਲਾ
ਚੱਲੀ ਵਜੇ
ਚੱਲ
ਮੰਮੀ, ਆ ਕਮਰੇ ਵੇਖ ਕੇ ਤੇ ਉਹਨੂੰ ਚੱਲੀ ਬਸ।
ਚਲੋ।
ਸਾਡੇ ਪੰਜਾਹ ਪੰਜਾਹ।
ਕਿੱਥੇ ਆ? ਹੂੰ, ਆਓ, ਇਹਨਾਂ ਦੇ ਵੀ ਆਹ ਕੰਧ ਤੋਂ ਇੱਥੋਂ ਇੱਥੋਂ ਤੱਕ ਸੀਗਾ ਪਾਣੀ ਜਿੱਥੇ ਸਲਾਬ ਚੜੀ ਆ।
ਉਹਨਾਂ ਦੇ ਵੀ ਆ ਤਿੰਨ ਤਿੰਨ ਫੁੱਟ ਪਾਣੀ ਸੀ। ਆਹ ਵੇਖੋ ਕਿੱਥੋਂ ਤੱਕ ਪਾਣੀ ਸੀ, ਕਿੰਨੇ ਹੋਊਗਾ, ਮੇਰੀ ਛੇ ਫੁੱਟ ਹਾਈਟ ਆ।
ਹਾਂਜੀ।
ਆਹ ਵੇਖ, ਛੇ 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 ਸੱਤ ਸੱਤ ਫੁੱਟ ਪਾਣੀ ਸੀ
ਅੱਛਾ, ਤੇ ਆਹ ਬਚ ਗਿਆ ਇਹਨਾਂ ਦਾ, ਆਹ ਠੀਕ ਆ।
ਨਾ। ਇਹ ਉਹਦਾ ਹੀ ਆ। ਆ ਇੱਧਰ ਖਰਾਬ ਹੋ ਗਿਆ ਵੇ।
ਹਾਂ, ਅੱਛਾ, ਆਹੋ ਫੁੱਲ ਗਿਆ।
ਆਹ ਕਮਰੇ ਸਾਰੇ, ਆਹ ਕਮਰੇ ਦੇ ਬੈੱਡ ਬੁੱਡ ਸਾਰੇ ਖਰਾਬ ਹੋ ਗਏ, ਬਸ ਪਾਣੀ ਦਾ ਏਸੀ ਬਚੇ ਹੀ ਆਵੇ। ਏਸੀ ਤੋਂ ਅੱਧਾ ਫੁੱਟ ਬਸ ਪਾਣੀ ਰਹਿ ਗਿਆ ਸੀ ਬਾਕੀ।
ਹਾਂ, ਏਸੀ ਬਚ ਗਿਆ। ਆਹੋ, ਆਹ ਵੀ ਬਚ ਗਿਆ ਇਹਨਾਂ ਦਾ ਬੈੱਡ।
ਇਹ ਬਾਅਦ ਚ ਪਤਾ ਲੱਗੂਗਾ। ਇਹ ਕੋਠੇ ਤੇ ਲੈ ਕੇ ਮੇਰੇ ਨੇ ਨਾ
ਹਾਂ, ਕੋਠੇ ਤੇ ਵੀ ਹੀ ਨਾ ਖੜਿਆ।
ਚਲਾ ਤੁਹਾਨੂੰ ਜਿਹੜੀ ਟੁੱਟੀ ਸੀ ਜੁੱਤੀ, ਕੋਠੀ ਟੁੱਟ ਗਈ, ਉਹ ਖਾ ਗਈ ਹੋਣੀ।
ਆਹ ਵੇਖੋ।
ਆ ਲਓ, ਤੁਹਾਨੂੰ ਜਿਹੜੀ ਕੋਠੀ ਟੁੱਟ ਗਈ ਉਹ ਖਾ ਗਈ ਹੋਣੀ।
ਚਲੋ।
ਚਲਾ ਕੋਠੀ ਜਾਂਦੇ ਵੇਖਿਓ ਕਿੰਨੀ ਹੈਗੀ ਭਾਈਆ।
ਆਹੋ, ਆਪਾਂ ਦੂਜੀ ਬੰਨ ਤੇ ਗਏ ਆ, ਇੱਧਰ ਆ, ਇੱਧਰੋਂ ਆਏ ਜੇ।
ਚਲੋ ਚਲੋ ਚਲੋ, ਜਿਹੜੀ ਕੋਠੀ ਦਾ ਬਹੁਤ ਨੁਕਸਾਨ ਹੋਇਆ ਉੱਥੇ ਜਾਂਦੇ ਆ।
ਕਰਦੇ ਫਿਰ ਨੂੰ। ਅੰਜੂ ਆ ਜਾ। ਆ ਤੇਰੇ ਜਾਂਦੇ ਬਾਹਰ ਵੇਖ ਲਈ। ਚਲਾ ਹੀ ਰੇ
ਮੰਮੀ, ਬੂਆ ਬੂਆ ਮਾਰ ਦਿਓ ਮਾੜਾ ਜਿਹਾ, ਬੂਆ ਮਾਰ,
ਤੂੰ ਰਹਿ ਘਰ। ਚਲੋ
ਆ ਤੇ ਕੋਈ ਨਹੀਂ ਚੁੱਕ ਲੂ ਆਏ।
ਬੂਆ ਮਾਰ ਲਓ ਮਾੜਾ ਜਿਹਾ।
ਚਲੋ।
ਆਹ ਤੁਹਾਨੂੰ ਵਿਖਾਉਣਾ ਜੀ, ਆਹ ਜਿੱਦਣ ਮੇਨ ਹੜ੍ਹ ਆਇਆ ਨਾ, ਮੈਂ ਮੌਕੇ ਤੇ ਹੀ ਹਾਂ। ਥੋੜ੍ਹੀ ਜਗ੍ਹਾ ਤੋਂ ਤੁਸੀਂ ਟੁੱਟੀ ਸੀ, ਉਦੋਂ ਮੈਂ ਮੌਕੇ ਤੇ ਖਲੋਤਾ ਹਾਂ। ਤੇ ਆਹ ਤੁਹਾਨੂੰ ਵਿਖਾਉਣਾ ਵਾ, ਮੇਰੇ ਸਾਹਮਣੇ ਗੱਡੀਆਂ ਗਈਆਂ, ਇਹਨਾਂ ਨੂੰ ਬੜਾ ਆਖਿਆ ਵੀ ਨਾ ਗੱਡੀਆਂ ਖੜੋ ਤੁਸੀਂ, ਵੀ ਪਾਣੀ ਜ਼ਿਆਦਾ ਵੱਧ ਜਾਣਾ, ਤੇ ਪਰ ਇਹ ਬੀ ਐਸ ਐਫ ਵਾਲਿਆਂ ਦੇ ਨਹੀਂ, ਇਹ ਬੰਦੇ ਕੱਢ ਕੇ ਲਿਆਉਣੇ ਆ ਵੀ ਪਾਣੀ ਵੱਡੀਆਂ ਗੱਡੀਆਂ ਨੇ ਚੱਲ ਜਾਂਦੀਆਂ ਨੇ, ਟਾਇਰ ਬੜੇ ਬੜੇ ਤਗੜੇ ਇਹਨਾਂ ਦੇ। ਬੀ ਐਸ ਐਫ ਵਾਲਿਆਂ ਨੂੰ ਇਹੀ ਮਾਣ ਸੀ। ਆਹ ਮੇਰੇ ਹੁੰਦਿਆਂ ਹੁੰਦਿਆਂ ਹੀ ਮੰਨ ਲਓ ਗੱਡੀਆਂ ਮੋੜਦੇ ਸਾਰ ਹੀ ਇੰਨਾ ਪਾਣੀ ਹੋ ਗਿਆ ਸੀ, ਮੋੜਦਿਆਂ ਮੋੜਦਿਆਂ ਹੀ ਵੀ ਇਹਨਾਂ ਦੀਆਂ ਗੱਡੀਆਂ ਨਹੀਂ ਨਿਕਲੀਆਂ। ਆਹ ਬੀ ਐਸ ਐਫ ਵਾਲਿਆਂ ਦੀਆਂ ਗੱਡੀਆਂ ਨੇ, ਚਾਰ ਚਾਰ ਪੰਜ ਪੰਜ ਛੇ ਛੇ ਫੁੱਟ ਪਾਣੀ ਵੜ ਗਿਆ ਇਹਨਾਂ 'ਚ। ਆਹੋ ਆਹ ਵੇਖੋ ਕਿੱਥੋਂ ਕਿੱਥੋਂ ਤੱਕ ਇਹਨਾਂ ਦੇ ਮਤਲਬ ਤੂੜੀ ਫਸੀ ਆ। ਵੇਖੋ, ਆਹ ਵੇਖੋ, ਆਹ ਜੇਸੀਬੀ ਹੋ ਗਈ, ਆਹ ਹੋ ਗਈ, ਇਹ ਉਦਣ ਦੀਆਂ ਹੀ ਮਤਲਬ ਪਾਣੀ। ਆਹ ਵੇਖੋ ਕਿੰਨਾ ਕਿੰਨਾ ਪਾਣੀ ਵੜ ਗਿਆ। ਇਹ ਉਦਣ ਕੱਢਣਗੇ ਜਦੋਂ ਪਾਣੀ ਘਟਦਾ ਨਾ, ਮਤਲਬ ਤੁਸੀਆਂ ਟੁੱਟੀਆਂ ਨੇ, ਤੁਸੀਂ ਬੰਨਣਗੇ ਤੇ ਫੇਰ ਗਾੜੀ ਨਿਕਲੂ ਪਾਣੀ। ਆਹ ਘਰਾਂ ਦੇ ਵੇਖੋ ਟੁੱਟੇ, ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਸੜਕਾਂ 'ਚ ਪਾਣੀ ਪਿਆ, ਜਿਹੜੀਆਂ ਟੁੱਟੀਆਂ ਨੇ। ਆਹ ਉੱਥੋਂ ਬਾਅਦ ਚੋਂ ਮੇਨ ਤੁਸੀਂ ਟੁੱਟੀ ਸੀ, ਮੇਨ ਮਤਲਬ ਵੀ ਮਾਛੀਵਾੜਾ ਵਾਲੀ ਜਿਹੜੀ ਤੁਸੀਂ ਹੈ ਨਾ, ਇੱਥੋਂ ਟੁੱਟੀ ਸੀ ਤੇ ਫਿਰ ਮਤਲਬ ਘੋਨੇਵਾਲ ਦਾ ਬਚਾਅ ਹੋਇਆ ਸੀ। ਨਹੀਂ ਤੇ ਆ ਜਿਹੜੀਆਂ ਆਹ ਬੰਨ ਆ ਜਿਹੜੇ, ਇਹ ਬੰਨ ਪਾਰ ਡੈ ਪਿਆ ਕਰਨ ਪਾਣੀ ਉੱਤੋਂ ਦੀ। ਫਿਰ ਆਹ ਟੁੱਟ ਗਈ, ਫਿਰ ਅਗਲੇ ਪਾਸੇ ਟੁੱਟ ਗਈ। ਹਾਂ, ਐਂ ਦੀ ਨਿਕਲਿਆ ਮੇਨ ਕੇ। ਤੇ ਬਾਬਾ ਜੀ ਦੀਆਂ, ਬਾਬੇ ਬਗਤ ਸ਼ਾਹ ਦੀ ਅੰਦਰ ਮਤਲਬ ਜਗ੍ਹਾ ਵਾ, ਉਹਨਾਂ ਦਾ ਮੇਲਾ ਸੀ। ਜਦੋਂ ਬਾਬਾ ਬਗਤ ਸ਼ਾਹ ਦੀਆਂ ਆਂਦੇ ਆ ਵੀ ਜੋਤਾਂ ਜ- ਬੁਝ ਗਈਆਂ ਸੀ ਜਗਦੀਆਂ ਜਗਦੀਆਂ ਪਾਣੀ ਕਰਨ, ਉਦਣ ਉਦੋਂ ਆਂਦੇ ਉਦੋਂ ਉਸੇ ਟਾਈਮ ਤੁਸੀਂ ਟੁੱਟੀ। ਆਹ ਵੇਖੋ, ਆਹ ਤਿੰਨ ਤਿੰਨ ਚਾਰ ਚਾਰ ਫੁੱਟ ਸੜਕ ਆ ਜਿਹੜੀ ਤੋੜ ਹੀ ਦਿੱਤੀ ਆ ਸੜਕ ਤੇ, ਸਾਡੇ ਵਾਲੇ ਪਾਸੇ ਬੜੀ ਟੁੱਟੀ ਹੈ। ਆਹ ਕੋਠੀ ਹੈ ਜਿਹੜੀ ਟੁੱਟ- ਅਹ ਮਤਲਬ ਵੀ ਖਰਾਬ ਹੋਈ ਸੀ, ਆਹ ਕੋਠੀ ਆ ਉਹ। ਆਹ ਤੁਹਾਨੂੰ ਵਿਖਾਉਂਦੇ ਆ ਜਿਹੜੀ ਡਿੱਗੀ। ਆ ਇੱਧਰ ਮੇਰੇ ਭਾਈਆਂ ਕੀ ਪੈਲੀਆਂ ਨੇ, ਤੁਹਾਨੂੰ ਵਿਖਾਉਣਾ। ਭਾਈਏ ਕੀ ਪੈਲੀਆਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ੍ਹ ਗਈ ਆ। ਉਹ ਮੇਰੇ ਭਾਈਆਂ ਦੀਆਂ ਪੈਲੀਆਂ ਜਿਹ 'ਚੋਂ ਸਫੇਦਾ ਉਹ ਮਤਲਬ ਤੂਤ ਜਿਹਾ ਵਾ, ਉਹ ਅੰਬ ਆ ਜਿਹੜਾ, ਉਹ ਵੀ ਭਾਈਏ ਦੀਆਂ ਨੇ। ਆਹ ਵੇਖੋ, ਐਂ ਦੀ ਰਾਹ ਹੀ, ਉਹ ਸਾਹਮਣੇ ਤੁਹਾਨੂੰ ਰੇਤਾ ਦਿਖਣੀ ਹੋਣੀ ਆ ਹਨਾ। ਆਹ ਉਹ ਕੋਠੀ ਜੀ ਜਿਹੜੀ ਡਿੱਗੀ, ਆਹ ਉਹ ਕੋਠੀ ਹੈ ਜਿਹੜੀ ਡਿੱਗ ਪਈ ਸੀ। ਪਹਿਲਾਂ ਇਹ ਪਾਣੀ ਵੱਜਦਾ ਸਰ, ਮੈਂ ਮੌਕੇ ਤੇ ਮੌਜੂਦ ਹਾਂ ਜਦੋਂ ਪਾਣੀ ਵੱਜਾ। ਪਹਿਲਾਂ ਤਾਂ ਝੱਲ ਗਈ, ਜਦੋਂ ਨੀਹਾਂ ਦੇ ਵਿੱਚ ਪਾਣੀ ਵੱਜਾ ਫਿਰ ਇਹ ਪਿੱਛਾ, ਪਹਿਲਾਂ ਕੋਠੀ ਹੋਈ ਪਿੱਛੇ, ਅ, ਅੱਗੇ ਹੋ ਗਈ ਤੇ ਪਾਣੀ ਦੇ ਵਹਾਅ ਨਾਲ ਜਦੋਂ ਅੱਗੇ ਹੋਈ ਇਹ ਬਾਅਦ ਚੋਂ ਫਿਰ ਪਿੱਛੇ ਹੋ ਗਈ। ਮਤਲਬ ਪਹਿਲਾਂ ਅੱਗੇ, ਬਾਅਦ ਚੋਂ ਪਿੱਛੇ, ਇਸ ਕਰਕੇ ਤਰੇੜਾਂ ਜ਼ਿਆਦਾ ਪੱਟੀਆਂ। ਵੇਖੋ ਜੀ, ਤਰੇੜਾਂ ਪਾਟੀਆਂ ਤੇ ਆ ਬੈਕ ਸਾਈਡ ਆ ਜਿਹੜਾ ਆਹ ਢਾਰਾ ਵਾ ਡੰਗਰਾਂ ਦਾ, ਪਰ ਡੰਗਰ ਨਹੀਂ ਇੱਥੇ ਇਹਨਾਂ ਨੇ ਸੰਦ ਆਪਣੇ ਲਾਏ। ਇਹ ਮੇਰੇ ਹੁੰਦਿਆਂ ਟੁੱਟਿਆ। ਮੈਂ ਉਹ ਤੁਸੀਂ ਦੇ ਬੰਨ੍ਹ ਦੇ ਉੱਤੇ ਮੌਜੂਦ ਹਾਂ ਭਾਈ ਦੇ ਨਾਲ, ਤੇ ਉਹ ਮੇਰੇ ਹੁੰਦਿਆਂ ਹੀ ਆਹ ਟੁੱਟਾ, ਮੇਰੇ ਹੁੰਦਿਆਂ ਟੁੱਟ ਕੇ ਤੇ ਫਿਰ ਆਹ ਜਿਹੜੇ ਸੰਦ ਆ ਰੁੜ ਗਏ ਸੀ। ਆਹ ਵੇਖੋ, ਆਹ ਟਰਾਲੀ ਉਹ ਆਂਦੇ ਆ ਵੀ ਘੱਟੋ ਘੱਟ ਵੀ ਤੇ ਦੋ ਤਿੰਨ ਕਿੱਲੇ ਹਟਵੀ ਲੱਗੀ ਸੀ, ਤੇ ਟਰਾਲੀ ਵੀ ਹਿਸਾਬ ਲਓ ਕਿੱਦਾਂ ਪਲਟਾ ਕੇ ਮਾਰੇ। ਉਹ ਆਂਦੇ ਅੰਦਰ ਜਨਰੇਟਰ ਪਿਆ ਸੀ ਸਾਡੇ ਕਮਰੇ ਦੇ ਵਿੱਚ ਤੇ ਬੋਹੇ ਬਾਹੇ ਲੱਗੇ ਤੇ ਜਨਰੇਟਰ ਨਹੀਂ ਅਜੇ ਤੱਕ ਲੱਭਣ ਡਿਆ। ਆਹ ਵੇਖੋ, ਮਤਲਬ ਸੋਲਰ ਸੋਲਰ ਦਾ ਵੇਖੋ ਕੀ ਹਾਲ ਕਰਤਾ। ਸੋਲਰ ਹੀ ਉਹ ਪਿੱਛੋਂ ਆਇਆ ਦੋ ਤਿੰਨ ਕਿੱਲੇ ਹੜਵਿਆਂ ਤੋਂ। ਤੁਹਾਨੂੰ ਗਾੜੀ ਜਾ ਕੇ ਵਿਖਾਉਂਦੇ ਆ ਕੋਠੀ ਦਾ ਹਾਲ, ਲਾਗੇ ਜਾਂਦੇ ਫਿਰ ਵਿਖਾਉਂਦੇ ਤੁਹਾਨੂੰ। ਆਹ ਵੇਖੋ, ਆਹ ਉਦੋਂ ਮੈਂ ਮੌਕੇ ਤੇ ਮੌਜੂਦ ਹਾਂ ਜਦੋਂ ਇਹਨਾਂ ਦਾ ਵਿਚਾਰਿਆਂ ਦਾ ਹੋਇਆ ਵਾ। ਹੱਲਾ ਹੱਲਾ ਤਵੀਆਂ ਤਵੀਆਂ ਸਭ ਪਿੱਛੇ ਹੀ। ਆਹ ਵੇਖੋ, ਇਹ ਸੋਲਰ ਆ, ਸੋਲਰ ਰੁੜ ਕੇ ਪਤਾ ਨਹੀਂ ਕਿੱਥੋਂ ਕਿੱਥੇ। ਹੁਣ ਆਹ ਵਿਚਾਰੇ ਆਹ ਤੰਬੂ ਲਾ ਕੇ ਤੇ ਇੱਥੇ ਰਾਤ ਰਹਿਣ ਡੇ ਘਰ ਵਾਲੇ।
ਅੱਛਾ।
ਨਾ ਪਤਾ ਨਹੀਂ। ਇਹ ਮੁੰਡਾ ਸਾਡਾ ਵਾਕਫ ਵੀ ਆ, ਮੇਰੀ ਭੈਣ ਵਿਆਹੀ ਹੈ ਪਿੰਡ, ਇਹ ਭੈਣ ਦੇ ਸ਼ਰੀਕੇ ਚੋਂ ਹੀ ਆ, ਉਹਦੇ ਕਰਕੇ ਫਿਰ ਆਹ ਵੇਖੋ, ਇਹ ਮੇਰੇ ਹੁੰਦਿਆਂ ਹੀ ਡਿੱਗੀ ਆ ਜਿਹੜੀ। ਸਾਨੂੰ ਬਹੁਤਾ ਨਾ ਵਿੱਚ ਆ, ਉਹ ਤੋਂ ਡਿੱਗ ਨਾ ਪਵੇ। ਤੁਹਾਨੂੰ ਪਰਲਾ ਪਾਸਾ ਵਿਖਾਉਂਦੇ ਜਿਹੜਾ ਮੇਨ ਆ। ਆਇਆ ਬਹੁਤਾ ਥੱਲੇ ਨਾ ਵੜ, ਬਾਜ ਚੁੱਕਦਾ ਵਾ ਬਾਜ, ਮੰਮਾ ਕੋਲ ਚੱਲ ਜਾ। ਆਹ ਵੇਖੋ, ਸਾਰੀਆਂ ਨੀਹਾਂ ਮਤਲਬ ਨੀਹਾਂ ਕੱਢਤੀਆਂ ਪਾਣੀ ਨੇ। ਆਹ ਵੇਖੋ, ਇਹ ਕੋਠੀ ਮੈਂ ਵੇਖੀ ਆ, ਸਿਰਫ ਤੁਹਾਨੂੰ ਵਿਖਾਉਣਾ ਵਾ, ਜਿਹੜਾ ਆਹ ਡਿਜ਼ਾਈਨ ਬਣਿਆ ਨਾ, ਇਹ ਤੋਂ ਵੀ ਉੱਤੇ ਹੀ ਪਾਣੀ ਆਹ ਡਿਜ਼ਾਈਨ ਦੇ ਉੱਪਰ ਹੀ ਪਾਣੀ, ਸਿਰਫ ਡਿਜ਼ਾਈਨ ਤੋਂ ਥੋੜ੍ਹਾ, ਮਤਲਬ ਛੱਤ ਤੋਂ ਥੋੜ੍ਹਾ ਜਿਹਾ ਥੱਲੇ ਹੀ, ਛੱਤ ਤੋਂ ਫੁੱਟ ਕੁ ਪਾਣੀ ਥੱਲੇ ਹੋਊਗਾ ਆਹ ਕੋਠੀ 'ਚ। ਮੇਰੇ ਹੁੰਦਿਆਂ ਹੀ ਇਹ ਮਤਲਬ ਪਾਣੀ ਹੋਇਆ। ਛੱਤ ਇੱਕ, ਹਾਂ ਪਹਿਲੀ ਛੱਤ ਥੋੜ੍ਹਾ ਜਿਹਾ ਦੂਰ ਸੀ। ਬਾਅਦ ਚੋਂ ਵੇਂਹਦੇ ਵੇਂਹਦੇ ਬਥੇਰੀ ਇਸ ਲੋਕਾਂ ਨੂੰ ਮਦਦ ਕੀ, ਮਤਲਬ ਰੌਲਾ ਪਿਆ ਵੀ ਸਾਨੂੰ ਪਿੰਡ ਵਾਲਿਆਂ ਨੇ ਵੀ ਤੁਸੀਂ ਦੂਜੇ ਪਾਸੇ ਵੱਢ ਲੈਣ ਦਿਓ, ਤੇ ਵੱਢਣ ਨਾਲ ਇਹ ਹੋ ਜਾਊਗਾ ਵੀ ਕੋਠੀ ਬਚ ਜੂਗੀ, ਵੀ ਇਹਨਾਂ ਦਾ ਨੁਕਸਾਨ ਨਾ ਹੋਊਗਾ। ਬਥੇਰਾ ਪਿੰਡ ਵਾਲਿਆਂ ਨੇ ਮਤਲਬ ਜਿਹੜੇ ਪਿਛਲੇ ਪਾਸੇ ਮਾਛੀਵਾਲ ਵਾਲੇ ਸੀ, ਉਹਨਾਂ ਨਾਲ ਗੱਲ ਕੀਤੀ ਸੀ ਵੀ ਜਿਹੜੀ ਤੁਸੀਂ ਵੱਢ ਲੈਣ ਦਿਓ, ਤੇ ਆਹ ਘਰ ਵਾਲਾ ਬਚ ਜੂਗਾ ਵਿਚਾਰਾ। ਪਰ ਨਹੀਂ, ਇਹਦਾ ਬਹੁਤ ਨੁਕਸਾਨ ਆ ਵੀਰ ਦਾ, ਮੇਰੀ ਜਾਨ ਪਛਾਣ ਵਾਲਾ। ਆਹ ਗਰਿੱਲਾਂ ਕਿੱਥੇ ਤੱਕ ਆ ਗਈਆਂ, ਹਨੇਰਾ ਬਣ ਹੋ ਗਿਆ ਹੁਣ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਿਓ। ਇਹ ਆਹ ਵੇਖੋ, ਆਹ ਤਰੇੜ ਪਾਟੀ ਏ ਉੱਪਰਲੇ ਪਾਸਿਓਂ। ਉਹਨਾਂ ਕੋਲ ਸਮਾਨ ਨਹੀਂ ਆਪਣਾ ਕੱਢਿਆ ਗਿਆ। ਇੰਜੀਨੀਅਰ ਨੇ ਆਖਿਆ ਇਹਨਾਂ ਨੂੰ ਵੀ, ਸਲਾਹ ਲਈ ਇਹਨਾਂ ਨੇ ਵੀ ਕਮਰੇ ਦੇ ਵਿੱਚੋਂ ਸਮਾਨ ਕੱਢ ਸਕਦੇ ਆ, ਆਪਣੇ ਵੈਪਨ ਤੇ ਰਫਲ ਕੱਢੀ ਇਹਨਾਂ ਨੇ, ਹਥਿਆਰ ਕੱਢਿਆ ਸੀ, ਸੋਨਾ ਸਾਨਾ ਸਾਰਾ ਵਿੱਚ ਹੀ ਆ। ਤੇ ਇੰਜੀਨੀਅਰ ਇਹਨਾਂ ਨੂੰ ਮਨਾ ਕਰਤਾ ਵੀ ਨਹੀਂ, ਕਿਸੇ ਵੇਲੇ ਵੀ ਡਿੱਗ ਸਕਦੀ ਕੋਠੀ। ਆਹ ਵੇਖੋ, ਆਹ ਪਲੇਟਾਂ ਜੇ ਕੋਠੇ ਵਾਲੀਆਂ, ਆਹ ਜਿਹੜੀਆਂ ਵਿਹੜੇ 'ਚ ਪਲੇਟਾਂ ਲੱਗੀਆਂ ਸੀ। ਆਹ ਵੇਖੋ, ਆਹ ਉੱਪਰਲੀ ਬਿਲਡਿੰਗ ਤੀਜੇ ਵਾਲੀ, ਆਹ ਤੀਜੀ ਬਿਲਡਿੰਗ ਆ ਤੇ ਤੀਜੀ ਬਿਲਡਿੰਗ ਆ ਤੇ ਦੂਜੀ ਦੂਜੀ ਦਾ ਸਾਰਾ ਪਲੇਟ ਮਲਬਾ ਜਿੰਨਾ ਵੇਖੋ, ਆਹ ਸਾਰੀ ਮਤਲਬ ਪਲੇਟਾਂ ਪਲੂਟਾਂ ਜਿਹੜੀਆਂ ਉਹ ਦੂਜੇ ਸਪੀ ਮਤਲਬ ਮੰਜ਼ਿਲ 'ਤੇ ਲੱਗੀਆਂ ਸੀ, ਇਹ ਸਾਰੀਆਂ ਥੱਲੇ ਡਿੱਗ ਪਈਆਂ ਆ ਕੇ। ਆਹ ਹਾਲ ਹੋਇਆ। ਇੱਕ ਪੋਰਸ਼ਨ ਉਰਲੇ ਪਾਸੇ ਇਹ ਵੀ ਡਿੱਗ ਪਿਆ ਸਾਰਾ ਹੀ। ਆਹ ਵੇਖੋ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਕਿੰਨਾ ਬਹੁਤ ਜ਼ਿਆਦਾ ਆ। ਇਹ ਕੋਠੀ ਨੂੰ ਪਾਣੀ ਸਿੱਧਾ ਵੱਜਾ ਨਾ, ਇਹ ਮੇਰੇ ਹੁੰਦਿਆਂ ਹੀ ਪਾਣੀ ਆਇਆ। ਇਹ ਕੋਠੀ ਨੂੰ ਪਾਣੀ ਸਿੱਧਾ ਨੀਹਾਂ ਨੂੰ ਵੱਜਾ। ਉਦੋਂ ਹੀ ਗੱਲਾਂ ਕਰਨੇ ਵੀ ਇਹਦਾ ਕੋਈ ਨਾ ਕੋਈ ਨੁਕਸਾਨ ਹੋ ਜਾਣਾ ਕੋਠੀ ਦਾ। ਫਿਰ ਲੋਕੀ ਦੂਜੇ ਪਿੰਡ ਵਾਲੇ ਵੱਢਣ ਨਹੀਂ ਦਿੰਦੇ, ਤੁਸੀਂ ਵੀ ਆਪਾਂ ਨਹੀਂ ਵੱਢਣ ਦੇਣੀ। ਉਹਦੇ ਕਰਕੇ ਫਿਰ ਕੋਠੀ ਦਾ ਜ਼ਿਆਦਾ ਨੁਕਸਾਨ ਹੋਇਆ। ਜੇ ਮਤਲਬ ਮ- ਜਨਤਾ ਵਧੀਆ ਵੀ ਬੜੀ ਆ, ਮਾੜੀ ਵੀ ਬੜੀ ਆ। ਹੁਣ ਲੋਕੀ ਇੰਨੀ ਇੰਨੀ ਦੂਰੋਂ ਮੰਨ ਲਓ ਮਿੱਟੀ ਲੈ ਕੇ ਆਉਣ ਡੇ, ਬਾਬਾ ਗੁਰੂ ਕਾਰ ਸੇਵਾ ਵਾਲੇ, ਗੁਰੂ ਕੇ ਬਾਗ ਵਾਲਿਆਂ ਨੇ ਮੰਨ ਲਓ ਇੰਨੀ ਸੇਵਾ ਲਾਈ ਆ। ਆ ਜਾ ਹੀਰੇ। ਇੱਕ ਪਾਸੇ ਗੁਰਦੁਆਰਾ ਸਰਹਾਲੀ ਸਾਹਿਬ ਤਰਨ ਤਾਰਨ ਤੇ ਇੱਕ ਪਾਸੇ ਆਪਣਾ ਗੁਰੂ ਕਾ ਬਾਗ ਵਾਲੇ ਬਾਬਾ ਸਾਹਿਬ ਜੀ। ਆਹ ਸਾਹਮਣੇ ਗੁਰੂ ਕਾ ਬਾਗ ਵਾਲੇ ਡੇ ਬਾਬਾ ਜੀ ਤੇ ਦੂਜੇ ਪਾਸੇ ਸਰਹਾਲੀ ਵਾਲੇ ਬਾਬੇ ਡੇ ਆ। ਉਹ ਸਰਹਾਲੀ ਵਾਲੇ ਬਾਬਿਆਂ ਕੋਲ ਵੇਖ ਕੇ ਆਇਆ ਵਾਂ ਦੂਰੋਂ ਥੋੜ੍ਹਾ ਜਿਹਾ, ਉਹਨਾਂ ਨੇ ਇੱਕ ਬੰਨ ਤੇ ਬੰਨਤਾ ਜਿਹੜਾ ਮੇਨ ਘੋਨਿਆਂ ਨੂੰ ਜਾਂਦਾ, ਉਹ ਬੰਨਤਾ ਜੀ। ਉਹਨਾਂ ਨੇ ਬੋਰੀਆਂ ਭਰੀਆਂ ਲਾ ਕੇ ਉਹ ਬੰਨਤਾ। ਉਹ ਸਭ ਤੋਂ ਵੱਡਾ ਪਹਾੜ ਸੀ ਤੇ ਬਾਬਾ ਜੀ ਦਾ ਇਹ ਕਹਿਣਾ ਵੀ ਤਿੰਨਾਂ ਦਿਨਾਂ ਦੇ ਵਿੱਚ ਅਸੀਂ ਮੰਨ ਲਓ ਬੰਨ ਬੰਨ ਦੇਵਾਂਗੇ ਦੋਵੇਂ। ਹਾਂ, ਜਿੱਥੇ ਮੈਂ ਖਲੋਤਾ ਵਾਂ, ਇਹ ਉਹ ਅਗਲੇ ਪਾਸੇ ਮੇਰੇ ਭਾਈ ਦੀ ਪੈਲੀ ਆ ਤੇ ਉਹਦੇ ਵਿੱਚ ਵੀ ਇੰਨਾ ਜ਼ਿਆਦਾ ਮਤਲਬ ਮੇਨ ਟੁੱਟਾ ਹੀ ਉੱਥੋਂ ਨਾ, ਇੱਥੋਂ ਟੁੱਟਾ ਸੀ ਮੇਨ ਇੱਥੋਂ। ਤੇ ਆਹ ਉਹਨਾਂ ਦੇ ਸ਼ਰੀਕੇ ਸ਼ੁਰੀਕੇ ਦੀ ਪੈਲੀ ਆ ਤੇ ਉਹ ਮੇਰੇ ਭਾਈ ਦੀ ਪੈਲੀ ਆ ਪਰਲੇ ਪਾਸੇ। ਤੇ ਨੁਕਸਾਨ ਚਲੋ ਜੋ ਵੀ ਹੋਇਆ, ਪਸ਼ੂ ਤੇ ਡੰਗਰ ਉਹਨਾਂ ਕੱਢ ਲਏ ਸੀ, ਬਾਕੀ ਖਾਦ ਡਾਇਆ ਹੋਰ ਬੜਾ ਕੁਝ ਉਹ ਭਾਈ ਉਹਨਾਂ ਕੋਲ ਨਿਕਲਿਆ ਨਹੀਂ। ਆਓ ਮੇਰੇ ਭਾਈ ਦਾ ਜਿਹੜਾ ਜੀ ਆ ਅੰਬ ਦਾ ਬੂਟਾ, ਇਹ ਮੇਰੇ ਭਾਈ ਦੀ ਪੈਲੀ 'ਚ ਆ। ਇਹਦੇ ਸੇਧ ਨਾਲ ਭਾਈ ਦੀ ਪੈਲੀ ਆ। ਇਹ ਤੇ ਬਾਅਦ ਚੋਂ ਫੈਲਿਆ ਨਾ, ਪਹਿਲਾਂ ਜਿਹੜਾ ਉਹ ਇੱਥੋਂ ਟੁੱਟਾ ਸੀ, ਟੁੱਟਾ ਇੱਥੋਂ ਮੇਨ ਤੋਂ ਹੀ। ਆਹ ਗੁਰਦੁਆਰੇ ਗੁਰੂ ਕਾ ਬਾਗ ਵਾਲੇ ਡੇ ਬਾਬਾ ਸੇਵਾ ਕਰਨ। ਆਹ ਵੇਖੋ ਝੋਨੇ ਦਾ ਕੀ ਹਾਲ ਆ, ਇੰਨੀ ਜ਼ਿਆਦਾ ਸਮੈਲ ਆ ਰਹੀ ਨਾ ਝੋਨੇ ਚੋਂ ਕਿ ਵਾਕਈ ਉਹਦੀ ਸਹੀ ਗੱਲ ਹੀ ਲੱਖੇ ਸਿਧਾਣੇ ਦੀ ਵੀ ਬਿਮਾਰੀਆਂ ਤਾਂ ਜੇ ਲੱਗਣੀਆਂ ਨੇ, ਵੀ ਜਿੱਦਣ ਇਹ ਪਾਣੀ ਘਟਿਆ ਉਦਣ ਬਿਮਾਰੀਆਂ ਦਾ ਪਤਾ ਲੱਗਣਾ। ਵਾਕਈ ਵੀ ਜਿਹੜੇ ਇੱਥੇ ਲੋਕਲ ਲੋਕ ਰਹਿਣ ਡੇ, ਜਿਹੜੇ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ, ਉਹਨਾਂ ਦਾ ਵੀ ਸਹੀ ਗੱਲ ਹੈ, ਘਰ ਤੇ ਨਹੀਂ ਛੱਡਿਆ ਜਾਂਦਾ ਵੇਖੋ। ਪਰ ਇਹ ਆ ਵੀ ਸਮੈਲ ਇੰਨਾ ਕੁ ਜ਼ਿਆਦਾ ਵਾ ਵੀ ਆਪਣਾ ਨੁਕਸਾਨ ਕਰਾਉਣਗੇ ਜਿਹੜਾ ਨਹੀਂ ਇੱਥੋਂ ਜਾਂਦਾ। ਚਲੋ ਇੱਕ ਇੱਕ ਦੋ ਦੋ ਆਪਣੇ ਬੰਦੇ ਛੱਡ ਕੇ ਘਰਾਂ ਦੇ ਹੈ ਨਾ, ਤੇ ਤੁਸੀਂ ਸਾਈਡ 'ਤੇ ਥੋੜ੍ਹਾ ਕੁ ਟਾਈਮ ਰਹੋ। ਬੱਚੇ ਖਾਸ ਕਰਕੇ ਜੇ ਵੱਡੇ ਨਹੀਂ ਜਾਣਾ ਚਾਹੁੰਦੇ ਤੇ ਬੱਚਿਆਂ ਨੂੰ ਇੱਥੇ ਨਾ ਰੱਖੋ, ਕਿਉਂਕਿ ਇੰਨੀ ਕੁ ਜ਼ਿਆਦਾ ਸਮੈਲ ਆ ਰਹੀ ਹੈ ਨਾ ਤੇ ਬੱਚੇ ਬਿਮਾਰ ਹੋਣਗੇ। ਆ ਮੈਂ ਅੱਗੇ ਤੱਕ ਆਇਆ, ਆਹ ਸਫੇਦਾ ਵੇਖੋ ਕਿੱਡਾ ਤਗੜਾ ਜੀ, ਆਹ ਵੇਖੋ ਐਡਾ ਤਗੜਾ ਸਫੇਦਾ, ਇਹ ਤੇ ਕੁਛ ਵੀ ਨਹੀਂ ਆ ਜੀ। ਆਹ ਉੱਥੇ ਪੈਂਤੀ ਫੁੱਟ ਬ- ਮਤਲਬ ਡੂੰਘ ਆ। ਆਹ ਤੇ ਸਫੇਦਾ ਤੇ ਕੁਛ ਵੀ ਨਹੀਂ, ਇਹ ਤੇ ਇੱਕ ਹਿਸਾਬ ਦਾ ਬਹੁਤ ਛੋਟਾ ਆ। ਕੁਆਂਟਲਾਂ ਦੇ ਕੁਆਂਟਲ ਸਫੇਦੇ ਜਿਹੜੇ ਉਹ ਐ ਆਏ ਜਿੱਦਾਂ ਫੂਕ ਮਾਰਦੇ ਆ, ਮਤਲਬ ਵੀ ਡਿੱਗੇ ਹੁੰਦੇ ਆ। ਥੋੜਾ ਜਿਹਾ ਹਨੇਰਾ ਹੋ ਗਿਆ ਵਾ, ਤੁਹਾਨੂੰ ਇੱਕ ਵਾਰੀ ਜਾਣ ਲੱਗਾ ਫਿਰ ਕੋਠੀ ਵਿਖਾਊਂਗਾ। ਆਹ ਰੇਤਾ ਵੇਖੋ ਕਿੰਨੀ ਕਿੰਨੀ ਚੜ ਗਈ ਆ। ਇਹ ਬਾਬੇ ਗੁਰੂ ਕਾ ਬਾਗ ਵਾਲੇ ਆ, ਜਿੱਧਰ ਜਿਹੜੇ ਪਰਲੇ ਪਾਸੇ ਨਹੀਂ ਆ, ਉਹ ਬਾਬੇ ਸਰਹਾਲੀ ਵਾਲੇ ਤਰਨ ਤਾਰਨ ਵਾਲੇ। ਆਹ ਕੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ ਗਈ ਆ। ਇੱਧਰ ਵੇਖੋ, ਇੱਥੇ ਡੂੰਘ ਉੱਥੇ ਵੱਖਰਾ। ਆਹ ਜਿਹੜਾ ਬੰਨ ਟੁੱਟਾ, ਇਹ ਵੀ ਟੁੱਟ ਗਿਆ ਉਦੋਂ ਮੇਰੇ ਹੁੰਦਾ ਤੇ ਨਹੀਂ ਟੁੱਟਾ ਇਹ।
ਹਾਂ, ਇਹ ਬਾਅਦ ਚ ਟੁੱਟਾ।
ਅੱਛਾ, ਇਹ ਬਾਅਦ ਚ ਟੁੱਟਾ, ਇਹ ਇਹ ਬੰਨਤਾ ਵਾ?
ਨਹੀਂ ਨਹੀਂ, ਹਜੇ ਵੱਜਣਾ ਆ ਕੇ।
ਨਹੀਂ, ਪਰ ਜ਼ਿਆਦਾ ਤੇ ਬੰਨ ਹੀ ਦਿੱਤਾ ਵਾ, ਉਹ ਥੋੜਾ ਰਹਿ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਆਹ ਅੱਸੀ ਪਰਸੈਂਟ ਬੰਨ ਬੰਨਤਾ ਬਾਬੇ ਨੇ, ਅੱਸੀ ਪਰਸੈਂਟ ਬੰਨ ਰਹਿ ਗਿਆ ਸਿਰਫ ਪੰਦਰਾਂ ਵੀਹ ਪਰਸੈਂਟ,
ਮੈਂ ਭੁੱਚੀ ਤੇ ਗਏ ਬਾਅਦ ਚ ਭੈਣ ਦੇ ਪਿੰਡ ਉੱਥੇ ਇੱਥੇ ਘੋਨੇਵਾਲ।
ਵੀਹ ਪਰਸੈਂਟ ਬੰਨ ਰਹਿ ਗਿਆ, ਬਾਕੀ ਸਾਰਾ ਬੰਨਤਾ ਬਾਬਿਆਂ ਨੇ।
ਹੈਂ? ਹੈਲੋ। ਹਾਂਜੀ, ਆਵਾਜ਼ ਨਹੀਂ ਆਉਂਦੀ।
ਠੀਕ ਠੀਕ ਜੀ।
ਲੱਗ ਗਿਆ ਪਤਾ, ਹਾਂਜੀ ਹਾਂਜੀ।
ਉਹ ਕਰਦਾ ਸੁਧਰ ਗਾੜੀ ਯਾਰ। ਆਹ ਜਿਹੜਾ ਬੰਨ ਹੈ ਮੇਰੇ ਹੁੰਦਿਆਂ ਬੰਨ ਤੇ ਮੇਰੇ ਵੈਸੇ ਬਾਅਦ ਚ ਟੁੱਟਾ ਵਾ, ਆਹ ਤੇ ਮੇਰੇ ਹੁੰਦਿਆਂ ਟੁੱਟਾ। ਆਹ ਜਿਹੜਾ ਬੰਨ ਹੈ ਇਹ ਮੈਂ ਚਾਹਦਿਆਂ ਨੂੰ ਇਹ ਭੈਣ ਨੂੰ ਦੱਸਣ ਦੇ ਵੀ ਬਾਅਦ ਚੋਂ ਟੁੱਟਾ ਹੈ ਬੰਨ। ਇਹ ਅੱਸੀ ਪਰਸੈਂਟ ਬਾਬੇ ਨੇ ਬੰਨ ਪੂਰਤਾ ਜੀ, ਵੀਹ ਪਰਸੈਂਟ ਰਹਿ ਗਏ ਆ ਨੀ ਬੋਰੇ ਬਾਰੇ, ਬਾਕੀ ਲਾਤੇ ਬਾਬਿਆਂ ਨੇ। ਆਪਣੇ ਸਿੰਘਾਂ ਨਾਲ ਸਿੰਘ ਹੀ ਖੜਦੇ ਆ। ਆਪਣਾ ਗੁਰਦੁਆਰੇ ਵਾਲਿਆਂ ਨੇ ਆਣ ਕੇ ਤੇ ਬੰਨਾ ਬੰਨ ਬੰਨਣੇ ਚਾਲੂ ਕਰਤੇ ਆ। ਤੇ ਜਿਹੜੇ ਸਰਕਾਰ ਵਾਲੇ ਆ, ਮੈਂ ਕੋਈ ਸਰਕਾਰੀ ਟਿੱਪਰ ਜਾਂ ਸਰਕਾਰੀ ਕੋਈ ਮਤਲਬ ਨਹੀਂ ਵੇਖਿਆ ਕਿ ਜਿਹੜਾ ਇੱਥੇ ਆਇਆ ਹੋਇਆ। ਸਰਕਾਰੀ ਇੱਕ ਵੀ ਚੀਜ਼ ਨਹੀਂ ਵੇਖੀ, ਨਾ ਸਰਕਾਰੀ ਕੋਈ ਟਰੈਕਟਰ ਟਰਾਲੀ, ਨਾ ਕੋਈ, ਨਾ ਸਰਕਾਰ ਦੇ ਬੰਦੇ, ਸਿਰਫ ਮੁਲਾਜ਼ਮ ਲਾਏ ਆ ਉਹ ਆ। ਆਹ ਘਰ ਵਿਖਾ।
ਆਹ ਘਰ ਦੋ ਪੋਰਸ਼ਨ ਸੀ, ਇੱਕ ਪੋਰਸ਼ਨ ਪੂਰਾ ਡ- ਡਿੱਗ ਗਿਆ ਤੇ ਦੂਜਾ ਵਿੰਗਾ ਆ ਪਿਆ, ਅੱਗੋਂ ਚੁੱਕਿਆ ਗਿਆ। ਆ ਇੱਕ ਪੋਰਸ਼ਨ ਇੱਧਰ ਹੀ ਉਹ ਗਿਆ ਡਿੱਗ ਤੇ ਉਹ ਪਰਲਾ ਹਜੇ ਵਿੰਗਾ ਆ।
ਚਲੋ ਹੁਣ ਧਿਆਨ ਮੀਆਂ ਵੇਖ ਸਾਰਾ ਟੁੱਟਾ ਪਿਆ, ਕਿੱਥੇ ਰਹਿ ਗਿਆ।
ਆ ਨੀਵਾਂ ਵੇਖੋ।